ਲੇਕਿਨ ਬਣਾਤੀ ਆ ਕਾਰਪੋਰੇਸ਼ਨ ਨੇ ਮੂਰਤੀ ਦੀ ਜਗ੍ਹਾ ਵਿੱਚ ਪਾਰਕ। ਆ ਬਾਹਰ ਦੇਖੋ ਕਿਵੇਂ ਲੈਟਰੀਨਾਂ ਪਈਆਂ ਨੇ, ਕਿਵੇਂ ਘਾਹ ਪਿਆ, ਗੰਦ ਪਿਆ, ਕਿਉਂਕਿ ਅੱਜ ਸ਼੍ਰੀ ਰਾਜੀਵ ਗਾਂਧੀ ਜੀ ਜਿਹੜੇ ਭਾਰਤ ਰਤਨ ਸੀ, ਪ੍ਰਧਾਨ ਮੰਤਰੀ ਸੀ ਦੇਸ਼ ਦੇ ਔਰ ਯੰਗ ਬਲੱਡ ਸੀ, ਲੇਕਿਨ ਆਹ ਦੇਖੋ ਇੱਥੇ ਕਿੰਨੀ ਗੰਦਗੀ ਆ। ਹੁਣ ਆਪਾਂ ਅੰਦਰ ਜਾਣ ਦੀ ਚਾਹਾਂਗੇ, ਜਿੱਥੇ ਮੂਰਤੀ ਆ।
ਆਹ ਦੇਖੋ, ਤਾਲਾ ਲੱਗਿਆ ਪ੍ਰਧਾਨ ਜੀ।
ਉਹ ਯਾਰ, ਇਹਦਾ ਤਾਲਾ ਲੱਗਿਆ ਯਾਰ।
ਉਹ ਦੇਖੋ, ਤਾਲਾ ਲੱਗਿਆ ਸੀ।
ਇਹ ਦੇਖੋ, ਇਹ ਦੇਖੋ।
ਹਾਂਜੀ।
ਆਹ ਤਾਲਾ ਲੱਗਿਆ ਹੋਇਆ। ਮੈਂ ਰਾਜਾ ਵੜਿੰਗ, ਜਿਹੜੇ ਮੈਂਬਰ ਪਾਰਲੀਮੈਂਟ ਨੇ ਔਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਵੀ ਤੁਹਾਨੂੰ ਮੈਂਬਰ ਪਾਰਲੀਮੈਂਟ ਤਾਂ ਲੋਕਾਂ ਨੇ ਬਣਾਤਾ ਵਾ, ਲੇਕਿਨ ਸਾਡੇ ਭਾਰਤ ਰਤਨ ਰਾਜੀਵ ਗਾਂਧੀ ਜੀ ਦੇ ਤੁਸੀਂ ਕਦੇ ਇੱਥੇ ਆਏ ਹੋ, ਦਰਸ਼ਨ ਕਰਨ ਆਏ ਹੋ, ਮੱਥਾ ਟੇਕਣ ਆਏ ਹੋ, ਕਦੇ ਨਮਸਕਾਰ ਕਰਨ ਆਏ ਹੋ? ਨਹੀਂ। ਪਰ ਤੁਹਾਡਾ ਇਹ ਫਰਜ਼ ਨਹੀਂ ਬਣਦਾ ਮੈਂਬਰ ਪਾਰਲੀਮੈਂਟ ਬਤੌਰ ਜ਼ਿਲ੍ਹਾ ਪ੍ਰਧਾਨ ਸੰਜੇ ਤਲਵੜ ਕਿੱਥੇ ਆ? ਆਹ ਤਾਲਾ ਲੱਗਿਆ ਹੋਇਆ। ਅਸੀਂ ਤਾਂ ਪਹੁੰਚ ਗਏ ਆ, ਕਰੀਬ 9:30, 9:45 ਹੋ ਗਏ ਆ। ਲੇਕਿਨ ਆਹ ਦੇਖੋ, ਸ਼੍ਰੀ ਰਾਜੀਵ ਗਾਂਧੀ ਜੀ, ਜਨਮ ਦਿਵਸ 20 ਅਗਸਤ 1944, ਸ਼ਹੀਦੀ ਦਿਵਸ 21 ਮਈ 1991। ਲੇਕਿਨ ਹੁਣ ਅਸੀਂ ਕੀ ਕਰੀਏ? ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨੇ ਆ। ਜਨਮ ਦੇ ਜਿਹੜੇ ਸਾਡੇ ਰਾਜੀਵ ਗਾਂਧੀ ਜੀ ਨੇ, ਸ਼ਹੀਦ ਨੇ, ਦੇਸ਼ ਦੇ ਲਈ ਕੁਰਬਾਨੀ ਦਿੱਤੀ ਆ, ਨਾ ਕਿ ਇੱਕ ਪਾਰਟੀ ਲਈ। ਕਿਉਂਕਿ ਨੌਜਵਾਨ ਸੀ, ਨੌਜਵਾਨੀ ਦੇ ਵਿੱਚ ਹੀ ਇਹ ਸ਼ਹੀਦ ਹੋ ਗਏ, ਕਿਉਂਕਿ ਭਾਰਤ ਰਤਨ ਸੀ, ਪੜ੍ਹੇ ਲਿਖੇ ਸੀ ਤੇ ਜਿਹੜੀ ਸਾਡੇ ਪੰਜਾਬ ਨੂੰ ਦੇਣ ਸੀ ਜਾਂ ਭਾਰਤ ਨੂੰ ਦੇਣ ਸੀ, ਪੰਚਾਇਤੀ ਰਾਜ ਐਕਟ ਲਿਆਂਦਾ। ਉਸ ਤੋਂ ਬਾਅਦ ਰੇਲ ਕੋਚ ਫੈਕਟਰੀ ਬਣਾਈ ਕਪੂਰਥਲਾ, ਔਰ ਕੰਪਿਊਟਰ ਦਾ ਯੁੱਗ ਲਿਆਂਦਾ ਇਹਨਾਂ ਨੇ। ਲੇਕਿਨ ਮੈਨੂੰ ਇਹ ਹੈਰਾਨੀ ਹੋ ਰਹੀ ਆ, ਇੱਕ ਮਹਾਨ ਸ਼ਖਸੀਅਤ, ਭਾਰਤ ਰਤਨ, ਦੇਸ਼ ਦੇ ਪ੍ਰਧਾਨ ਮੰਤਰੀ ਸਵਰਗਵਾਸੀ ਸ਼ਹੀਦ ਰਾਜੀਵ ਗਾਂਧੀ ਜੀ, ਲੇਕਿਨ ਇੱਥੇ ਤਾਲਾ ਲੱਗਿਆ ਹੋਇਆ। ਹੁਣ ਅਸੀਂ ਕਿੱਧਰ ਨੂੰ ਜਾਈਏ, ਦੱਸੋ ਜੀ?
ਉਹ ਮੰਡ ਸਾਹਿਬ, ਦੇਖੋ, ਸੋਚਣ ਦੀ ਗੱਲ ਹੈ ਕਿ ਇੱਕ ਉਹਨਾਂ ਦਾ ਅੱਜ ਜਨਮ ਦਿਨ ਆ, ਅਸੀਂ ਜਨਮ ਦਿਹਾੜੇ ਤੇ ਸ਼ਰਧਾ ਦੇ ਫੁੱਲ ਜਿਹੜੇ ਉਹਨਾਂ ਨੂੰ ਭੇਟ ਕਰਨ ਆਏ ਆ।
ਭੇਟ ਕਰਨ ਆਏ ਆ।
ਔਰ ਮੈਂ ਇੱਥੇ ਜਿਹੜਾ ਸਾਡੇ ਲੁਧਿਆਣੇ ਦਾ ਐਮਪੀ ਬਿੱਟੂ ਹੈ,
ਨਹੀਂ, ਐਮਪੀ।
ਇੱਥੇ ਜਿਹੜੇ ਸਾਡੇ ਇੱਥੇ ਦੇ ਐਮਪੀ ਹੈ ਰਾਜਾ ਵੜਿੰਗ ਜੀ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਅੱਜ ਐਮਪੀ ਬਣੇ ਹੋ ਕਾਂਗਰਸ ਦੇ, ਤਾਂ ਇਹ ਸਾਡੇ ਸਵਰਗੀ ਜਿਹੜੇ ਰਾਜੀਵ ਗਾਂਧੀ ਹੈ, ਇਹਨਾਂ ਦੀ ਬਦੌਲਤ ਬਣੇ ਆ, ਕਿਉਂਕਿ ਇਹਨਾਂ ਨੇ ਜਵਾਨੀ ਦੇ ਵਿੱਚ ਹੀ ਆਪਣੀ ਸ਼ਹਾਦਤ ਦੇ ਦਿੱਤੀ, ਜਵਾਨੀ ਦੇ ਵਿੱਚ ਹੀ ਸ਼ਹੀਦ ਹੋ ਗਏ।
ਇਹਨਾਂ ਦੇ
ਲੇਕਿਨ ਅੱਜ ਬੜੇ ਅਫਸੋਸ ਦੀ ਗੱਲ ਹੈ ਦੇ ਨਾਲ ਕਿਹਾ ਜਾ ਰਿਹਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਹੋਵੇ ਔਰ ਉੱਥੇ ਤਾਲਾ ਲੱਗਿਆ ਹੋਵੇ, ਉਹ ਤਾਲਾ ਲੱਗਿਆ ਹੋਵੇ। ਔਰ ਇੱਕ ਹੋਰ ਬੜੀ ਅਫਸੋਸ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਜੀ ਨੂੰ, ਉਹਨਾਂ ਨੂੰ ਸ਼ੀਸ਼ੇ ਦੇ ਵਿੱਚ ਲਾਇਆ ਹੋਇਆ ਆ, ਤਾਂ ਕਿ ਜਿਹੜੀ ਅਸੀਂ ਉਹਨਾਂ ਦੇ ਪ੍ਰੀਤ ਮਾਲਾ ਤੇ ਅੱਜ ਉਹਨਾਂ ਦੀ ਇੱਕ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸੀਗੇ, ਲੇਕਿਨ ਇੱਥੇ ਦੀ ਜਿਹੜੀ ਕਾਰਪੋਰੇਸ਼ਨ ਹੈ ਔਰ ਸਾਨੂੰ ਬਾਹਰ ਖੜ ਕੇ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਨੇ ਪੈ ਰਹੇ ਨੇ।
ਸ਼ਰਧਾ ਦੇ ਫੁੱਲ ਸਾਨੂੰ ਤਾਂ ਬਾਹਰ ਦਬਾਅ ਕਰਨਾ ਪੈ ਰਿਹਾ, ਸਾਨੂੰ ਤਾਂ ਦਬਾਅ ਵੀ ਕਰਨਾ ਪੈ ਰਿਹਾ।
ਔਰ ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜੀ ਕਾਰਪੋਰੇਸ਼ਨ ਹੈ, ਕਾਰਪੋਰੇਸ਼ਨ ਜਿਹੜੀ ਸੁੱਤੀ ਪਈ ਹੈ, ਕਾਰਪੋਰੇਸ਼ਨ ਨੂੰ ਪਤਾ ਨਹੀਂ ਕਿ ਸਾਡੇ ਬਿੱਟੂ ਜੀ ਜਿਹੜੇ ਐਮਪੀ ਰਾਜਾ ਵੜਿੰਗ ਜੀ ਹੈ, ਰਾਜਾ ਵੜਿੰਗ ਜੀ ਜਿਹੜੇ ਹੈ, ਉਹਨਾਂ ਨੂੰ ਕਮ ਸੇ ਕਮ ਸੋਚਣਾ ਚਾਹੀਦਾ ਸੀਗਾ।
ਇਹ ਸੁੱਤੀ ਪਈ ਹੈ।
ਜਿਹੜੀ ਇੱਥੇ ਦੀ ਜ਼ਿਲ੍ਹਾ ਇਕਾਈ ਹੈ, ਜਿਹੜੇ ਇਹਦੇ ਪ੍ਰਧਾਨ ਨੇ, ਜਿਹੜੇ ਇਹਦੇ ਵਰਕਰ ਨੇ, ਅੱਜ ਉਹ ਕਿੱਥੇ ਨੇ? ਅੱਜ ਉਹਨਾਂ ਨੂੰ ਸੋਚਣਾ ਚਾਹੀਦਾ ਸੀ, ਜਦ ਕਿ ਅੱਜ ਸਵੇਰੇ ਤੋਂ ਇੱਥੇ ਤਿਆਰੀਆਂ ਹੋਣੀਆਂ ਚਾਹੀਦੀਆਂ ਸੀਗੀਆਂ, ਇੱਥੇ ਫੁੱਲ ਮਾਲਾ ਹੋਣੀਆਂ ਚਾਹੀਦੀਆਂ ਸੀਗੀਆਂ। ਆਹ ਤਾਲਾ ਮੰਡ ਸਾਹਿਬ ਨੇ ਦਿਖਾਇਆ, ਇਹ ਖੁੱਲਿਆ, ਇਹ ਬੰਦ ਪਿਆ, ਆਹ ਗੰਦ ਪਿਆ ਹੋਇਆ ਆ ਦੇਖੋ।
ਗੰਦ ਪਿਆ,
ਔਰ
ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾਂ, ਜਿਨ੍ਹਾਂ ਨੂੰ ਆਪਾਂ ਲੁਧਿਆਣੇ ਵਿੱਚ ਸ਼ਾਮਲ ਕਰੀ ਜਾਂਦੇ ਆ, ਆਓ ਜੀ ਕਾਂਗਰਸ ਪਾਰਟੀ 'ਚ ਆਓ, ਕਾਂਗਰਸ ਪਾਰਟੀ 'ਚ ਆਓ, ਉਹਨਾਂ ਨੂੰ ਆਈਡੀਓਲੋਜੀ ਬਾਰੇ ਪਤਾ ਕੋਈ ਨਹੀਂ ਹੈਗਾ। ਜੇ ਸਾਬਕਾ ਐਮਐਲਏ ਦੋਵਾਂ ਨੂੰ ਲਿਆ ਆਪਾਂ ਕਾਂਗਰਸ ਪਾਰਟੀ ਵਿੱਚ, ਲੋਕ ਇਨਸਾਫ ਪਾਰਟੀ ਮਰਜ ਕਰਿਆ, ਇੱਥੇ ਆ ਕੇ ਸ਼ਰਧਾ ਫੁੱਲ ਭੇਂਟ ਕਰੋ।
ਹਾਂਜੀ, ਹਾਂਜੀ। ਕਰੋ।
ਕਾਂਗਰਸ ਦੇ ਆਈਡੀਓਲੋਜੀ ਨੂੰ ਮੰਨੋ ਆ ਕੇ, ਲੇਕਿਨ ਕੋਈ ਮੰਨਣ ਨੂੰ ਤਿਆਰ ਹੀ ਨਹੀਂ।
ਮੈਂ ਕਹਿੰਦਾ ਕਾਰਪੋਰੇਸ਼ਨ ਦੇਖੋ ਸੁੱਤੀ ਪਈ ਹੈ।
ਤਾਲਾ ਬੰਦ ਆ।
ਕਾਰਪੋਰੇਸ਼ਨ ਨੂੰ ਇਹ ਨਹੀਂ ਪਤਾ ਕਿ ਇਹ ਉਹ ਰਾਜੀਵ ਗਾਂਧੀ ਜੀ ਹੈ, ਇਹ ਉਹ ਇੰਦਰਾ ਗਾਂਧੀ ਦੇ ਪਰਿਵਾਰ ਚੋਂ ਹੈ, ਉਹ ਸ਼ਹੀਦਾਂ ਦੇ ਵਿੱਚੋਂ ਹੈ, ਜਿਨ੍ਹਾਂ ਨੇ ਆਪਣਾ ਬਲੀਦਾਨ ਦੇ ਦਿੱਤਾ, ਆਪਣਾ ਬਲੀਦਾਨ ਦੇ ਕੇ।
ਦੇਖੋ, ਅਸੀਂ ਮੂਰਤੀ ਨੂੰ ਹੁਣ ਕਿਵੇਂ ਦੂਰੋਂ
ਦੂਰੋਂ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਕਿਉਂਕਿ ਦੇਖੋ, ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜਾ ਇਹ ਬਾਹਰ ਤਾਲਾ ਲੱਗਿਆ ਔਰ ਕਾਰਪੋਰੇਸ਼ਨ ਦੇ ਜਿੰਨੇ ਵੀ ਅਫਸਰ ਹੈ, ਜਿਹੜਾ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੇ।
ਮੈਂ ਇੱਕ ਹੋਰ ਕਹਿਣਾ ਚਾਹੁੰਦਾ।
ਕਹਿਣਾ ਚਾਹੁੰਦਾ ਵਾਂ, ਮੰਡ ਸਾਹਿਬ।
ਸਾਡੇ ਇਸ ਹਲਕੇ ਦੇ ਸਾਬਕਾ ਮੰਤਰੀ, ਸਾਬਕਾ ਵਿਧਾਇਕ ਸ਼੍ਰੀ ਰਕੇਸ਼ ਪਾਂਡੇ ਜੀ 6-7 ਵਾਰ ਬਣ ਚੁੱਕੇ ਆ, ਉਹ ਕਿਉਂ ਨਹੀਂ ਤਾਲਾ ਖੁਲ੍ਹਾ ਰਹੇ? ਉਹ ਵੀ ਸ਼ਹੀਦ ਪਰਿਵਾਰ ਚੋਂ ਨੇ, ਉਹ ਵੀ ਸ਼ਹੀਦ ਪਰਿਵਾਰ ਚੋਂ ਨੇ।
ਐਮਐਲਏ ਰਹਿ ਚੁੱਕੇ ਰਕੇਸ਼ ਪਾਂਡੇ ਜੀ।
ਪਰ ਉਹ ਕਿਉਂ ਨਹੀਂ ਜਾਗ ਰਹੇ?
ਤੁਸੀਂ ਵੀ ਇੱਕ ਸ਼ਹੀਦੀ ਪਰਿਵਾਰ ਚੋਂ ਹੋ, ਇਹ ਵੀ ਇੱਕ ਸ਼ਹੀਦੀ ਪਰਿਵਾਰ ਚੋਂ ਹੈ। ਜਿਹੜੇ ਰਕੇਸ਼ ਪਾਂਡੇ ਦੇ ਜਿਹੜੇ ਫਾਦਰ ਸਾਹਿਬ ਸੀਗੇ, ਉਹ ਵੀ ਸ਼ਹੀਦ ਹੋਏ। ਲੇਕਿਨ ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ, ਜਿਹੜੇ ਪੰਜ ਛੇ ਵਾਰੀ ਐਮਐਲਏ ਬਣ ਚੁੱਕੇ ਆ ਰਕੇਸ਼ ਪਾਂਡੇ ਜੀ, ਕਮ ਸੇ ਕਮ ਤੁਹਾਡਾ ਤਾਂ ਏਰੀਆ ਲੱਗਦਾ, ਤੁਹਾਡਾ ਏਰੀਆ, ਤੁਹਾਡਾ ਨਾਰਥ ਆ, ਤੁਹਾਨੂੰ ਚਾਹੀਦੀ ਸੀ ਇੱਥੇ ਸਫਾਈ ਕਰਾਣੀ।
ਭਾਜੀ, ਇੱਕ ਗੱਲ ਹੋਰ ਆ, ਜਿਹੜੇ ਕੌਂਸਲਰ ਬਣਨ ਦੀ ਇੱਛਾ 'ਚ ਨੇ ਜਾਂ ਜਿਹੜੇ ਬਣ ਚੁੱਕੇ ਨੇ, ਉਹ ਕਿੱਥੇ ਨੇ?
ਉਹਨਾਂ ਦਾ ਮੰਡ ਸਾਹਿਬ ਧਿਆਨ ਹੀ ਨਹੀਂ ਹੈਗਾ। ਅੱਜ ਦੇਖੋ, ਇਹ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ।
ਪਰਵਾਹ ਨਹੀਂ ਕੀਤੀ।
ਜਿਨ੍ਹਾਂ ਨੇ ਆਪਣਾ
39 ਸਾਲ ਦੀ ਉਮਰ ਵਿੱਚ ਸ਼ਹੀਦੀ ਪ੍ਰਾਪਤ ਕਰ ਲਈ ਆ।
ਜੇ ਅੱਜ ਅਸੀਂ ਕੰਪਿਊਟਰ ਚਲਾ ਰਹੇ ਹਾਂ, ਗੱਡੀਆਂ ਚਲਾ ਰਹੇ ਹਾਂ, ਤਾਂ ਸ਼੍ਰੀ ਰਾਜੀਵ ਗਾਂਧੀ ਜੀ ਦੀ ਦੇਣ ਹੈ, ਜਿਹੜੇ ਸ਼ਹੀਦ ਹੋ ਗਏ।
ਇਹਨਾਂ ਦੀ ਦੇਣ। ਆਹ ਤਾਲਾ ਲਾਇਆ ਹੋਇਆ।
ਆਹ ਦੇਖੋ ਤਾਲਾ
ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਚਾਹੁੰਦਾ, ਇਹ ਖੋਲ੍ਹਦੇ ਨਹੀਂ ਪਏ। ਪਿਛਲੀ ਵਾਰ ਵੀ ਅਸੀਂ ਆਏ ਸੀ, ਉਦੋਂ ਪਿਛਲੀ ਵਾਰ ਤਾਲਾ ਬੰਦ। ਇਹ ਕੀ ਯਾਰ ਗੱਲ ਹੈ? ਸਾਬਕਾ ਵਿਧਾਇਕ ਇੱਥੋਂ ਬਣੇ, ਮੰਤਰੀ ਬਣ ਗਏ ਗਾਂਧੀ ਪਰਿਵਾਰ ਦੇ ਨਾਂ ਤੇ, ਲੇਕਿਨ ਰਾਜਪੁਰੇ ਆ ਕੇ ਅਸੀਂ ਕਹਿ ਦਿੰਦੇ ਹਾਂ, ਮੈਂ ਕਾਂਗਰਸ, ਮੈਂ ਟਿਕਟ ਮੇਰੇ ਨਾਂ ਤੇ ਦਿੱਤੀ ਆ, ਲੈ ਕੇ ਆਉਣੇ ਅਸੀਂ ਦਿੱਲੀ ਤੋਂ, ਇੱਥੇ ਆ ਕੇ ਰਾਜਪੁਰੇ ਆ ਕਹਿੰਦੇ ਆ। ਹੁਣ ਅਸੀਂ ਕੁਝ ਮਿੰਟਾਂ ਲਈ ਇੱਥੇ ਧਰਨਾ ਲਾਵਾਂਗੇ, ਕਿਉਂਕਿ ਸਾਡਾ ਦੁੱਖ ਦਰਦ
ਇਹ ਕਾਰਪੋਰੇਸ਼ਨ ਨੂੰ ਜਗਾਉਣ ਵਾਸਤੇ, ਵੀ ਜਿਹੜੀ ਕਾਰਪੋਰੇਸ਼ਨ ਸੁੱਤੀ ਪਈ ਹੈ।
ਵਾਸਤੇ ਕਾਂਗਰਸ ਦੇ ਸਾਬਕਾ ਮੰਤਰੀ ਨੇ, ਸਾਬਕਾ ਵਿਧਾਇਕ ਨੇ, ਸਾਬਕਾ ਕੌਂਸਲਰ ਨੇ, ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਮੈਸੇਜ ਦੇ ਰਹੇ ਆ ਵੀ ਇੱਥੇ ਆਓ, ਸ਼ਰਧਾ ਦੇ ਫੁੱਲ ਭੇਟ ਕਰੋ।
ਕਰੋ।
ਹਾਂ, ਇਹ ਨਾ ਸੁਪਨੇ ਲਈ ਜਾਓ।
ਬਸ ਬਸ।
ਤੇ ਇੱਥੇ ਐਡਾ ਲੁਧਿਆਣਾ ਵਾ, ਐਡੀ ਕਾਂਗਰਸ ਦੀ ਜਾਨ ਆ, ਚੰਨੀ ਸਾਹਿਬ 2 ਲੱਖ ਤੇ ਜਿੱਤੇ ਨੇ, ਰਾਜਾ ਵੜਿੰਗ ਜੀ ਜਿੱਤੇ ਨੇ।
ਅੱਜ ਹਾਲ ਦੇਖੋ ਜੀ।
ਅੱਜ ਹਾਲ ਦੇਖੋ ਕੀ ਹੈ ਇੱਥੇ।
ਜਿਨ੍ਹਾਂ ਨੇ ਆਪਣੇ ਦੇਸ਼ ਵਾਸਤੇ ਕੁਰਬਾਨੀ ਆਪਣਾ ਬਲੀਦਾਨ ਦੇ ਦਿੱਤਾ, ਇਹਨਾਂ ਦੇ ਪਰਿਵਾਰ ਤੱਕ ਸ਼ਹੀਦ ਹੋ ਗਏ।
ਦਿੱਤੀ ਆ,
ਲੇਕਿਨ ਜਿਹੜੀ ਸਰਕਾਰ ਹੈ,
ਸਾਡੇ ਕਾਂਗਰਸ ਦੇ ਲੋਕ ਨੇ ਜਾਂ ਵਰਕਰ ਨੇ, ਇਹ ਪੈਸੇ ਬਣਾਉਣ 'ਚ ਲੱਗੇ ਹੋਏ ਨੇ। ਰਾਜੀਵ ਗਾਂਧੀ ਜੀ ਅਮਰ ਰਹੇ, ਰਾਜੀਵ ਗਾਂਧੀ ਜੀ ਸ਼ਹੀਦ ਅਮਰ ਰਹੇ। ਰਾਜੀਵ ਗਾਂਧੀ ਜੀ ਅਮਰ ਰਹੇ, ਅਮਰ ਰਹੇ। ਇੱਥੇ ਸਾਨੂੰ ਗਾਂਧੀ ਜੀ ਅਮਰ ਰਹਿਣ, ਅਮਰ ਰਹਿਣ।
ਰਾਜੀਵ ਗਾਂਧੀ ਦੀ ਸੋਚ ਤੇ ਰਾਜੀਵ ਗਾਂਧੀ ਦੀ ਸੋਚ ਤੇ।
ਪਹਿਰਾ ਦਿਆਂਗੇ ਠੋਕ ਕੇ। ਤਾਲਾ ਖੋਲ੍ਹ ਦਿਓ ਪ੍ਰਸ਼ਾਸਨ ਜੀ, ਤਾਲਾ ਖੋਲ੍ਹ ਦਿਓ, ਕੋਈ ਸ਼ਰਮ ਕਰ ਲਓ ਪ੍ਰਸ਼ਾਸਨ ਜੀ।
ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਔਰ ਇੱਥੇ ਅਸੀਂ ਕਾਰਪੋਰੇਸ਼ਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਰਾਜੀਵ ਗਾਂਧੀ ਦਾ ਜਿਹੜਾ ਸਟੈਚੂ ਲੱਗਿਆ ਆ, ਉਹਨੂੰ ਤੁਸੀਂ ਪਿੰਜਰੇ ਦੇ ਵਿੱਚ ਬੰਦ ਕਰਕੇ ਰੱਖਿਆ ਹੋਇਆ ਆ। ਕਿਉਂ? ਉਹ ਦੇਸ਼ ਵਾਸਤੇ ਸ਼ਹੀਦ ਹੋਏ, ਉਹਨਾਂ ਨੇ ਦੇਸ਼ ਵਾਸਤੇ ਕੁਰਬਾਨੀ ਦਿੱਤੀ, ਲੇਕਿਨ ਬੜੀ ਅਫਸੋਸ ਦੀ ਗੱਲ ਹੈ ਕਿ ਜਿਹੜੀ ਕਾਰਪੋਰੇਸ਼ਨ ਹੈ, ਉਹਨੇ ਸਾਡੇ ਰਾਜੀਵ ਗਾਂਧੀ ਜਿਹੜੇ ਕਿ ਉਹ ਸ਼ਹੀਦ ਹੋਏ ਔਰ ਭਾਰਤ ਰਤਨ ਨੇ, ਔਰ ਅੱਜ ਉਹਨਾਂ ਦਾ ਜਨਮ ਦਿਨ ਹੈ, ਜਨਮ ਦਿਨ ਦੇ ਉੱਤੇ ਉਹਨਾਂ ਨੇ ਤਾਲਾ ਲੱਗਿਆ ਹੋਇਆ, ਜਦ ਕਿ ਅਸੀਂ ਇੱਥੇ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਸੀ ਮੇਰੇ ਨਾਲ ਮੰਡ ਸਾਹਿਬ।
ਪੰਜਾਬ ਕਾਂਗਰਸ ਕਿੱਥੇ ਮਰ ਗਏ? ਲੁਧਿਆਣਾ ਕਾਂਗਰਸ ਵਾਲੇ।
ਪੰਜਾਬ ਦੀ ਕਾਂਗਰਸ, ਲੁਧਿਆਣੇ ਦੀ ਕਮੇਟੀ, ਕਾਂਗਰਸ ਦੇ ਵਰਕਰ, ਮੈਂ ਪੁੱਛਣਾ ਚਾਹੁੰਦਾ, ਅੱਜ ਕਿੱਥੇ ਹੋ ਤੁਸੀਂ? ਅੱਜ ਇਹਨਾਂ ਦਾ ਜਨਮ ਦਿਨ ਹੈ ਔਰ ਜਨਮ ਦਿਨ ਤੇ ਤਾਲਾ ਲੱਗਿਆ। ਬੜੀ ਅਫਸੋਸ ਦੀ ਗੱਲ ਹੈ। ਇੱਥੇ ਅਸੀਂ ਅੱਜ ਕਾਰਪੋਰੇਸ਼ਨ ਦਾ ਵੀ ਬਹੁਤ ਜ਼ਿਆਦਾ ਨਿੰਦਿਆ ਕਰਦੇ ਹਾਂ, ਕਮਿਸ਼ਨਰ ਸਾਹਿਬ ਦੀ ਨਿੰਦਿਆ ਕਰਦੇ ਹਾਂ ਔਰ ਸਾਡੇ ਰਕੇਸ਼ ਪਾਂਡੇ ਜੀ ਜਿਹੜੇ 25 ਸਾਲ ਹਰ ਸਾਲ ਐਮਐਲਏ ਰਹੇ, ਮੰਤਰੀ ਰਹੇ, ਲੇਕਿਨ ਉਹਨਾਂ ਨੇ ਅੱਜ ਦੇਖੋ ਉਹਨਾਂ ਦੇ ਏਰੀਏ ਦੇ ਵਿੱਚ ਰਾਜੀਵ ਗਾਂਧੀ ਜੀ ਦਾ ਜਿਹੜਾ ਬੁੱਤ ਲੱਗਿਆ ਹੋਇਆ, ਉੱਥੇ ਸਫਾਈ ਨਹੀਂ ਕੀਤੀ।
ਮੰਤਰੀ ਰਹੇ।
ਸਫਾਈ ਦੀ ਗੱਲ ਛੱਡੋ, ਉਹ ਤਾਲਾ ਲੱਗਿਆ ਹੋਇਆ। ਉਹ ਮੈਂ ਪੁੱਛਣਾ ਚਾਹੁੰਦਾ, ਉਹ ਕਾਂਗਰਸੀਓ, ਉਹ ਕਿੱਥੇ ਤੁਸੀਂ ਅੱਜ?
ਕਿੱਥੇ ਮਰ ਗਏ?
ਇਹ ਉਹ ਸ਼ਹੀਦ ਹੈ ਜਿਨ੍ਹਾਂ ਦੇ ਪਰਿਵਾਰ ਨੇ ਕੁਰਬਾਨੀ ਦਿੱਤੀ।
ਇਹਨਾਂ ਨਾਂ ਤੇ ਰੋਟੀਆਂ ਖਾ ਰਹੇ ਆ, ਇਹਨਾਂ ਰੋਟੀਆਂ ਤੇ।
ਜਿਹੜੇ ਇਹਨਾਂ ਦੇ ਨਾਂ ਤੇ ਰੋਟੀਆਂ ਸੇਕਦੇ ਹੋ, ਇਹਨਾਂ ਦੇ ਨਾਂ ਤੇ ਰੋਟੀਆਂ ਖਾ ਰਹੇ ਹੋ।